ਸ਼ਹੀਦੀ ਜੋੜ ਮੇਲਾ ਸ਼ੁਰੂ ਹੋ ਚੁੱਕਿਆ ਹੈ। ਇਸ ਸਮੇਂ ਹੀ ਪਹੁੰਚੇ ਹਾਂ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਵਿਖੇ। ਸਾਡੇ ਨਾਲ ਹੈੱਡ ਗ੍ਰੰਥੀ ਭਾਈ ਸਾਹਿਬ ਭਾਈ ਪਵਿੱਤਰ ਸਿੰਘ ਜੀ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਮੈਂ ਆਪ ਜੀ ਨੂੰ ਪੁੱਛਣਾ ਚਾਹੁੰਦਾ ਕਿ ਕਹਿੰਦੇ ਨੇ ਕਿ ਇਸ ਗੁਰੂ ਘਰ ਨਾਲ ਬਹੁਤ ਵੱਡਾ ਜਿਹੜਾ ਇਤਿਹਾਸ ਜੁੜਦਾ ਹੈ ਗੁਰੂ ਸਾਹਿਬ ਨਾਲ, ਤੇ ਆਪ ਜੀ ਜਰੂਰ ਸੰਗਤ ਨਾਲ ਸਾਂਝਾ ਕਰੋ।
ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰਦੁਆਰਾ ਸ੍ਰੀ ਭੱਠਾ ਸਾਹਿਬ ਦਾ ਜਿਹੜਾ ਇਤਿਹਾਸ ਹੈ, ਜਿਸ ਵੇਲੇ ਮਹਾਰਾਜ ਨੇ ਭੰਗਾਣੀ ਦਾ ਜੰਗ ਜਿੱਤਿਆ ਸੀ ਤਾਂ ਗੁਰੂ ਸਾਹਿਬ ਵਾਪਸ ਯੁੱਧ ਜਿੱਤ ਕੇ ਆ ਰਹੇ ਸੀਗੇ। ਇਸ ਰੋਪੜ ਦੀ ਧਰਤੀ ਤੇ ਪਹਿਲਾਂ ਵੀ ਗੁਰੂ ਸਾਹਿਬ ਦਾ ਆਣਾ ਜਾਣਾ, ਕਿਉਂਕਿ ਮੇਨ ਮਾਰਗ ਰਸਤਾ ਸੀ ਗੁਰੂ ਸਾਹਿਬ ਜੀ ਦਾ। ਤਕਰੀਬਨ ਇਹ 6 ਪਾਤਸ਼ਾਹੀਆਂ ਦਾ ਗੜ੍ਹ ਇਹ ਸਥਾਨ ਰਿਹਾ, ਛੇਵੇਂ ਪਾਤਸ਼ਾਹ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਸਾਰੀਆਂ ਪਾਤਸ਼ਾਹੀਆਂ ਦਾ ਇਸੇ ਰੋਪੜ ਦੇ ਵਿੱਚੋਂ ਆਣਾ ਜਾਣਾ ਹੁੰਦਾ ਰਿਹਾ। ਉਸ ਤੇ ਚੱਲਦੇ ਆ, ਜਦੋਂ ਭੰਗਾਣੀ ਦਾ ਜੰਗ ਜਿੱਤ ਕੇ ਗੁਰੂ ਸਾਹਿਬ ਜੀ ਆਉਂਦੇ ਆ ਤਾਂ ਇੱਥੇ ਭਾਈ ਨਿਹੰਗ ਖਾਨ ਕੋਟਲੇ ਦਾ ਭੱਠਾ ਸੀ, ਜਿਹਦੇ ਪਰ ਉਹ ਰੋੜਿਆਂ ਤੋਂ ਚੂਨਾ ਤਿਆਰ ਹੁੰਦਾ ਸੀ। ਅਲੱਗ-ਅਲੱਗ ਥਾਵਾਂ ਪਰ ਜਾਂਦਾ ਸੀ, ਜਿੱਥੇ ਵੀ ਇਹ ਪਠਾਨ ਮੁਗਲਾਂ ਦੀਆਂ ਬਿਲਡਿੰਗਾਂ ਬਣਦੀਆਂ ਜਾਂ ਕਹਿ ਲਈਏ ਪੁਰਾਤਨ ਜਿਹੜੇ ਉਹਨਾਂ ਦੇ ਮਹਿਲ ਬਣਦੇ ਸੀਗੇ। ਤਾਂ ਜਿਵੇਂ ਗੁਰੂ ਸਾਹਿਬ ਇੱਥੇ ਪਹੁੰਚੇ, ਉਹਨਾਂ ਨੇ ਆ ਕੇ ਮਜ਼ਦੂਰ ਨੂੰ ਕਿਹਾ ਵੀ ਕੁਝ ਸਮੇਂ ਅਸੀਂ ਰੁਕਣਾ, ਆਰਾਮ ਕਰਨਾ। ਉਹਨਾਂ ਨੇ ਨਿਹੰਗ ਖਾਂ ਦੇ ਕਿਲੇ ਦੀ ਬਜਾਏ ਤੇ ਉੱਥੇ ਜਾਣ ਦਾ ਸੁਨੇਹਾ ਦੇਣ ਦੇ ਬਿਨਾਂ ਹੀ ਕਹਿੰਦੇ ਵੀ ਤੁਸੀਂ ਇਸ ਭੱਠੇ ਪਰੇ ਆਰਾਮ ਕਰ ਲਓ। ਗੁਰੂ ਸਾਹਿਬ ਜੀ ਆਪਣੇ ਘੋੜੇ ਪਰ ਸਵਾਰ ਸੀ। ਜਿਵੇਂ ਪਾਤਸ਼ਾਹ ਜੀ ਭੱਠੇ ਵਾਲੇ ਪਾਸੇ ਜਾਂਦੇ ਆ, ਭੱਠਾ ਬਲਦਾ, ਉਹਦੇ ਵਿੱਚ ਅੰਗਿਆਰੇ ਤਪਦੇ ਆ, ਤਾਂ ਜਿਵੇਂ ਹੀ ਘੋੜੇ ਦੇ ਅਗਲੇ ਪੋਡੇ ਪੈਂਦੇ ਆ, ਉਸੇ ਵੇਲੇ ਭੱਠਾ ਬਿਲਕੁਲ ਠੰਡਾ ਹੋ ਜਾਂਦਾ। ਗੁਰੂ ਸਰਬ ਕਲਾ ਸਮਰੱਥ ਆ, ਕੁਝ ਵੀ ਕਰ ਸਕਦੇ ਆ। ਭਾਵਨਾ ਸਿੱਖ ਦੇ ਅੰਦਰ ਹੋਣੀ ਚਾਹੀਦੀ ਆ ਤੇ ਸਿੱਖ ਦੇ ਅੰਦਰ ਭਾਵਨਾ ਦੇ ਨਾਲ ਸਭ ਕੁਝ ਹੀ ਹੋ ਸਕਦਾ। ਗੁਰੂ ਸਭ ਕੁਝ ਹੀ ਕਰਨ ਦੇ ਸਮਰੱਥ ਹੁੰਦਾ ਹੈ। ਫਿਰ ਪਾਤਸ਼ਾਹ ਨੇ ਇੱਥੇ ਸੁਖਮਨੀ ਸਾਹਿਬ ਜੀ ਦੀਆਂ ਪੰਕਤੀਆਂ ਨੇ ਤੇ ਗੁਰੂ ਸਾਹਿਬ ਜੀ ਨੇ ਜਦੋਂ ਭੱਠੇ ਨੂੰ ਠੰਡਾ ਕਰਿਆ ਆਪਣੇ ਘੋੜੇ ਦੇ ਪੌਡਿਆਂ ਨਾਲ, ਤਾਂ ਇਸੇ ਭੱਠੇ ਦੇ ਉੱਪਰ ਜਾ ਕੇ ਮਹਾਰਾਜ ਚੌਂਕੜਾ ਮਾਰ ਕੇ ਬੈਠ ਜਾਂਦੇ ਆ। ਆਲੇ ਦੁਆਲੇ ਸਾਰੇ ਜਿਹੜੇ ਸਿਪਾਹੀ ਤੇ ਗੁਰੂ ਸਾਹਿਬ ਦੇ ਸਿੱਖ ਨਾਲ ਉਹ ਵੀ ਬੈਠ ਜਾਂਦੇ ਆ। ਫਿਰ ਇੱਥੇ ਗੁਰਬਾਣੀ ਦਾ ਜਾਪ ਹੁੰਦਾ ਤੇ ਗੁਰੂ ਸਾਹਿਬ ਜੀ ਸੁਖਮਨੀ ਸਾਹਿਬ ਦੇ ਜਾਪ ਦੇ ਵਿੱਚੋਂ ਤਪਤ ਮਾਹਿ ਠਾਂਡ ਵਰਤਾਈ, ਆਨੰਦ ਭਇਆ ਦੁੱਖ ਨਾਠੇ ਪਾਈ, ਇਹ ਪੰਕਤੀਆਂ ਇੱਥੇ ਵਰਤਦੇ ਆ। ਇੰਨੇ ਨੂੰ ਫਿਰ ਇੱਕ ਮਜ਼ਦੂਰ ਕਿਲੇ ਵਿੱਚ ਜਾਂਦਾ, ਜਦੋਂ ਦੇਖਿਆ ਭੱਠਾ ਠੰਡਾ ਹੋ ਗਿਆ, ਕਿਉਂਕਿ ਮਜ਼ਦੂਰਾਂ ਦਾ ਕੀਤਾ ਕੰਮ ਵੀ ਸੀ ਇੱਕ ਤਰ੍ਹਾਂ ਦਾ, ਉਹ ਵੀ ਬੰਦ ਹੋ ਗਿਆ ਉਹਨਾਂ ਦਾ ਭੱਠਾ ਠੰਡਾ ਹੋਣ ਨਾਲ। ਕਿਲੇ ਵਿੱਚ ਜਾ ਕੇ ਨਿਹੰਗ ਖਾਨ ਨੂੰ ਬੇਨਤੀ ਕਰਦੇ ਆ। ਉਹਨਾਂ ਨੂੰ ਪਤਾ ਵੀ ਇਹ ਗੁਰੂ ਨਾਨਕ ਦੇਵ ਮਹਾਰਾਜ ਦੀ ਜੋਤ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹੋ ਸਕਦੇ ਆ, ਇੰਨੀ ਸਮਰੱਥਾ ਉਹਨਾਂ 'ਚ ਆ।
ਪਰਿਵਾਰ ਦੇ ਸਮੇਤ ਇੱਥੇ ਆਉਂਦਾ ਤੇ ਆ ਕੇ ਗੁਰੂ ਸਾਹਿਬ ਜੀ ਦੇ ਕੋਲੋਂ ਸਭ ਤੋਂ ਪਹਿਲਾਂ ਪੱਲਾ ਅੱਡ ਕੇ ਹੱਥ ਜੋੜ ਕੇ ਮਾਫੀ ਮੰਗਦਾ ਕਿ ਪਾਤਸ਼ਾਹ, ਮੈਨੂੰ ਮਜ਼ਦੂਰ ਨੇ ਦੱਸਿਆ ਕਿ ਤੁਸੀਂ ਪੁੱਛਿਆ ਆਰਾਮ ਕਰਨ ਵਾਸਤੇ, ਭੇਜਣਾ ਚਾਹੀਦਾ ਸੀ ਕਿਲੇ ਦੇ ਅੰਦਰ ਆਰਾਮ ਕਰਨ ਵਾਸਤੇ ਸਾਡੇ ਵੱਲ, ਜਾਂ ਸਾਨੂੰ ਸੁਨੇਹਾ ਦਿੰਦੇ, ਪਰ ਇਹਨਾਂ ਨੇ ਕਹਿ ਦਿੱਤਾ ਭੱਠੇ ਪਰ ਆਰਾਮ ਕਰ ਲਓ। ਸਤਿਗੁਰੂ ਜੀ ਨੇ ਕਿਹਾ, ਭਾਈ ਨਿਹੰਗ ਖਾਨ, ਇਹ ਸਭ ਕੁਝ ਪਰਮਾਤਮਾ ਦੇ ਹੁਕਮ ਦੇ ਅੰਦਰ ਆ, ਉਹ ਸਭ ਕਲਾ ਉਹਦੀ ਵਰਤਾਉਣੀ ਆ, ਉਹੀ ਸਭ ਕੁਝ ਕਰਦਾ। ਇਸ ਕਰਕੇ ਤੁਹਾਨੂੰ ਅਫਸੋਸ ਜਾਂ ਦੁੱਖ ਕਰਨ ਦੀ ਲੋੜ ਨਹੀਂ ਹੈ। ਗੁਰੂ ਸਾਰਿਆਂ ਨਾਲ ਪਿਆਰ ਤੇ ਸੁੱਖ ਦੇਣੇ ਵਾਲੀ ਦਾਤ ਆ ਜਿਹੜਾ ਗੁਰੂ ਆ। ਇਸ ਤਰ੍ਹਾਂ ਜੀ ਪਹਿਲੀ ਵਾਰੀ ਭੰਗਾਣੀ ਤੋਂ ਜਿੱਤਣ ਤੋਂ ਬਾਅਦ ਇਦਾਂ ਭੱਠਾ ਠੰਡਾ ਹੁੰਦਾ, ਪਰਿਵਾਰ ਦਾ ਮਿਲਣ ਹੁੰਦਾ। ਉਸ ਤੋਂ ਬਾਅਦ ਫਿਰ ਆਲਮ ਖਾਨ ਜਿਹੜੇ ਭਾਈ ਨਿਹੰਗ ਖਾਨ ਦੇ ਪੁੱਤਰ ਦਾ ਠਾਕਾ ਤੇ ਵਿਆਹ ਹੁੰਦਾ, ਉਹਦੇ ਵਿੱਚ ਪਾਤਸ਼ਾਹ ਸ਼ਾਮਲ ਹੁੰਦੇ ਆ। ਤੇ ਦੀਵਾਨ ਇੱਥੇ ਗੁਰਦੁਆਰਾ ਜਿਹੜਾ ਹੁਣ ਭੱਠਾ ਸਾਹਿਬ ਜੀ ਆ, ਇਸੇ ਭੱਠੇ ਵਾਲੀ ਜਗ੍ਹਾ ਤੇ ਆ ਕੇ ਦੀਵਾਨ ਸਜਾਉਂਦੇ ਸੀ ਮਹਾਰਾਜ। ਫਿਰ ਤੀਸਰੀ ਵਾਰੀ ਕੁਰੂਕਸ਼ੇਤਰ ਗਏ ਮਹਾਰਾਜ, ਵਾਪਸੀ ਜਦੋਂ ਆਉਂਦੇ ਆ ਮੁੜ ਕੇ, ਫਿਰ ਮਹਾਰਾਜ ਇਸੇ ਭੱਠੇ ਵਾਲੇ ਸਥਾਨ ਤੇ ਦੀਵਾਨ ਸਜਾਉਂਦੇ ਆ ਆਪਣਾ, ਸੰਗਤਾਂ ਨਾਲ ਬਹਿੰਦੇ ਆ। ਫਿਰ ਤਾਂ ਇਲਾਕਾ ਹੀ ਇੱਥੇ ਇਕੱਠਾ ਹੋਣ ਲੱਗ ਜਾਂਦੀ ਸੰਗਤ ਜਿੰਨੀ ਆ। ਫਿਰ ਚੌਥੀ ਵਾਰ ਆਪਾਂ ਜਿਵੇਂ ਸਾਰੀ ਸੰਗਤ ਨੂੰ ਪਤਾ ਹੀ ਆ ਜੀ ਕਿ 1704 ਨੂੰ ਜਦੋਂ 6-7 ਪੋਹ ਦੀਆਂ ਰਾਤਾਂ ਨੂੰ ਕਿਲ੍ਹਾ ਛੱਡਿਆ ਜਾਂਦਾ, ਚੌਥਾ ਪੜਾਅ ਕਿਲ੍ਹੇ ਤੋਂ ਫਿਰ ਇਸੇ ਭੱਠਾ ਸਾਹਿਬ ਤੋਂ ਮਹਾਰਾਜ ਪਰਿਵਾਰ ਨੂੰ ਕਹਿ ਗਏ ਸੀਗੇ ਕਿ ਅੱਜ ਤੋਂ ਬਾਅਦ ਤੁਸੀਂ ਸ਼ਸਤਰ ਦੇ ਗਏ ਤੇ ਸ਼ਸਤਰਾਂ ਦੀ ਪੂਜਾ। ਇਹ ਗੁਰੂ ਘਰ ਦੀ ਹਮੇਸ਼ਾ ਮਰਿਆਦਾ ਰਹੀ ਆ ਕਿ ਸ਼ਸਤਰਾਂ ਦੇ ਨਾਲ ਇੱਕ ਹੱਥ ਲਿਖਤ ਪੋਥੀ ਵੀ ਦਿਆ ਕਰਦੇ ਸੀ, ਭਾਵੇਂ ਉਹ ਨਿਤਨੇਮ ਦੀ ਆ, ਭਾਵੇਂ ਗੁਰਬਾਣੀ ਦੀ ਆ, ਤਾਂ ਕਿ ਸਿੱਖ ਸ਼ਸਤਰ ਤੇ ਬਾਣੀ ਨਾਲ ਜੁੜਿਆ ਰਹੇ। ਇਸ ਤਰ੍ਹਾਂ ਭਾਈ ਨਿਹੰਗ ਖਾਂ ਦੇ ਪਰਿਵਾਰ ਨੂੰ ਗੁਰੂ ਸਾਹਿਬ ਜੀ ਸ਼ਸਤਰ ਦੇ ਕੇ ਆਪਣੀਆਂ ਨਿਸ਼ਾਨੀਆਂ ਚੋਂ ਦਰਸ਼ਨ ਕਰਨ ਵਾਸਤੇ ਫਿਰ ਇੱਥੋਂ ਕਿਲ੍ਹਾ ਚੋਂ ਰਵਾਨਾ ਹੋ ਜਾਂਦੇ ਆ, ਅੱਗੇ ਬਾਹਮਣ ਮਾਜਰਾ, ਚਮਕੌਰ ਦੇ ਪਿੰਡਾਂ ਨੂੰ, ਸ਼ਹਿਰ ਵੱਲ ਨੂੰ ਚੱਲ ਪੈਂਦੇ ਆ। ਤੇ ਰਸਤਾ ਦੱਸਣ ਨਾਲ ਮਹਾਰਾਜ ਦਾ ਚੌਥਾ ਪੜਾਅ ਜਦੋਂ ਅਨੰਦਪੁਰ ਸਾਹਿਬ ਛੱਡਦੇ ਆ ਸਰਸਾ ਤੋਂ ਬਾਅਦ, ਫਿਰ ਆਲਮ ਖਾਨ ਜੀ ਇੱਥੋਂ ਪਾਵਨ ਸਥਾਨ ਤੋਂ, ਭੱਠਾ ਸਾਹਿਬ ਤੋਂ, ਕਿਲ੍ਹੇ ਤੋਂ ਕੋਟਲਾ ਨਿਹੰਗ ਖਾਂ ਦੇ ਰਸਤਾ ਅੱਗੇ ਤੱਕ ਦੱਸਦਾ ਚਮਕੌਰ ਨੂੰ ਲੈ ਜਾਂਦਾ ਮਹਾਰਾਜ ਨੂੰ। ਇਸ ਤਰ੍ਹਾਂ ਸੰਗਤ ਜੀ, ਸਤਿਗੁਰੂ ਦੇ ਮਹਾਨ ਦਿਹਾੜੇ ਹਰ ਸਾਲ ਸਰਸਾ ਤੋਂ ਲੈ ਕੇ ਤੇ ਭਾਈ ਨਿਹੰਗ ਖਾਂ ਦੇ ਪਰਿਵਾਰ ਨਾਲ ਜੋ ਚੌਥਾ ਪੜਾਅ ਬਤੀਤ ਹੋਇਆ, ਉਸ ਨੂੰ ਧਿਆਨ ਮੁੱਖ ਰੱਖਦੇ ਆ ਸਾਲਾਨਾ ਸ਼ਹੀਦੀ ਜੋੜ ਮੇਲ ਸਮੁੱਚੇ ਗੁਰੂ ਸਾਹਿਬ ਦੇ ਪਰਿਵਾਰ ਨੂੰ ਸਮਰਪਿਤ ਉੱਤੇ ਇੱਥੇ ਮਨਾਇਆ ਜਾਂਦਾ ਆ। ਤੇ ਜਿੱਥੋਂ ਦੇਸ਼ ਪਰਦੇਸ਼ ਤੋਂ ਸੰਗਤਾਂ ਚੱਲ ਕੇ ਹਰ ਸਾਲ ਜੋੜ ਮੇਲ ਵਿੱਚ ਹਾਜ਼ਰੀਆਂ ਭਰਦੀਆਂ। ਤੇ ਇਸ ਸਥਾਨ ਨੂੰ ਜਿਨ੍ਹਾਂ ਨੇ ਬਣਾਇਆ, ਮੁੜ ਕੇ ਗੁਰਦੁਆਰਾ ਭੱਠਾ ਸਾਹਿਬ ਪ੍ਰਗਟ ਕੀਤਾ ਕਹਿ ਲਈਏ, ਉਹ ਬਾਬਾ ਜੂਨ ਸਿੰਘ ਜੀ ਆ, ਜਿਨ੍ਹਾਂ ਦੀ 11 ਭਾਦੋਂ ਨੂੰ ਇੱਥੇ ਬਰਸੀ ਮਨਾਈ ਜਾਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ ਕੀ ਫਤਿਹ। ਭਾਈ ਸਾਹਿਬ ਜੀ, ਇਸ ਸਥਾਨ ਦਾ ਭਾਈ ਸਾਹਿਬ ਭਾਈ ਬਚਿੱਤਰ ਸਿੰਘ ਜੀ ਨਾਲ ਵੀ ਇਤਿਹਾਸ ਜੁੜਦਾ, ਉਸ ਬਾਰੇ ਵੀ ਥੋੜ੍ਹਾ ਜਿਹਾ ਦੱਸ ਦਿਓ ਜ਼ਰੂਰ।
ਭਾਈ ਸਾਹਿਬ ਭਾਈ ਬਚਿੱਤਰ ਸਿੰਘ ਜੀ ਦਾ ਇਹ ਸਥਾਨ ਨਾਲ, ਗੁਰਦੁਆਰਾ ਭੱਠਾ ਸਾਹਿਬ ਨਾਲ ਇਸੇ ਕਰਕੇ ਜੁੜਦਾ ਆ, ਕਿਉਂਕਿ ਜਦੋਂ ਚੌਥਾ ਪੜਾਅ ਗੁਰੂ ਸਾਹਿਬ ਸਰਸਾ ਤੋਂ ਵਿਛੜਦੇ ਆ ਆਪਣੇ ਸਾਹਿਬਜ਼ਾਦਿਆਂ ਨਾਲ, ਫਿਰ ਗੁਰੂ ਸਾਹਿਬ ਇਸ ਸਥਾਨ ਤੇ ਆਉਂਦੇ ਆ, ਕਿਉਂਕਿ ਮਹਾਰਾਜ ਕਿਲ੍ਹੇ ਵਿੱਚ ਜਾਂਦੇ ਆ, ਭਾਈ ਨਿਹੰਗ ਖਾਂ ਜੀ ਦੇ ਕਿਲ੍ਹੇ ਵਿੱਚ ਭਾਈ ਬਚਿੱਤਰ ਸਿੰਘ ਜੀ। ਤੇ ਫਿਰ ਜਦੋਂ ਬਚਿੱਤਰ ਸਿੰਘ ਜ਼ਖਮੀ ਹਾਲਤ ਪਿੱਛੋਂ ਹੀ ਸੀਗੇ ਬਹੁਤ ਜ਼ਿਆਦਾ, ਅਖੀਰ ਵਿੱਚ ਸਵਾਸ ਉਹਨਾਂ ਦੇ ਇੱਥੇ ਸੰਪੂਰਨ ਹੋ ਜਾਂਦੇ ਆ, ਸ਼ਹਾਦਤ ਪ੍ਰਾਪਤ ਕਰ ਜਾਂਦੇ ਆ ਕਿਲ੍ਹੇ ਦੇ ਅੰਦਰੇ, ਪਰਿਵਾਰ ਦੇ ਕੋਲ ਕਮਰੇ ਦੇ ਵਿੱਚ ਉਸ ਵੇਲੇ ਬੰਦ ਸੀਗੇ। ਸਤਿਗੁਰੂ ਇੱਥੋਂ ਅੱਗੇ ਚੱਲ ਪੈਂਦੇ ਆ, ਆਲਮ ਖਾਨ ਅੱਗੇ ਲੈ ਜਾਂਦਾ ਮਹਾਰਾਜ ਨੂੰ, ਨਾਲ ਸਾਹਿਬਜ਼ਾਦੇ ਚੱਲ ਪੈਂਦੇ ਪਾਤਸ਼ਾਹ ਦੇ, ਕੁਝ ਸਿੱਖ ਨਾਲ ਚੱਲ ਪੈਂਦੇ ਆ ਚਮਕੌਰ ਸ਼ਹਿਰ ਪਿੰਡ ਵੱਲ ਨੂੰ। ਤੇ ਪਿੱਛੋਂ ਗੁਰੂ ਸਾਹਿਬ ਜੀ ਕਿਲ੍ਹੇ ਦੇ ਅੰਦਰ ਜਦੋਂ ਫੌਜਾਂ ਦਾ ਘੇਰਾ ਤਾਂ ਪਹਿਲਾਂ ਹੀ ਪਿਆ ਹੋਇਆ, ਪਰ ਜਦੋਂ ਸੂਹ ਮਿਲਦੀ ਆ ਉੱਥੇ ਚਲੇ ਜਾਂਦੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਹੁੰਚੇ ਆ, ਪਰ ਕਿਲ੍ਹੇ ਦੀ ਤਲਾਸ਼ੀ ਲਈ ਜਾਂਦੀ ਆ। ਜਿਸ ਕਮਰੇ 'ਚ ਭਾਈ ਬਚਿੱਤਰ ਸਿੰਘ ਜੀ ਸ਼ਹਾਦਤ ਪ੍ਰਾਪਤ ਕਰ ਚੁੱਕੇ ਸੀਗੇ ਤੇ ਬੀਬੀ ਮੁਮਤਾਜ ਉਹਨਾਂ ਦੇ ਪਾਸ ਬੈਠੇ ਤੇ ਭਾਈ ਸਾਹਿਬ ਨਿਹੰਗ ਖਾਂ ਨੇ ਕਿਹਾ ਕਿ ਮੇਰੇ ਦਮਾਦ ਤੇ ਧੀ ਅੰਦਰ ਨੇ। ਇਸ ਕਰਕੇ ਫਿਰ ਉਹ ਜਦੋਂ ਮੁਸਲਮਾਨਾਂ ਦੇ ਰਿਵਾਜ ਹੋਊਗਾ ਵੀ ਜਿੱਥੇ ਧੀ ਤੇ ਦਮਾਦ ਆ ਉੱਥੇ ਕਮਰੇ ਵਿੱਚ ਨਹੀਂ ਜਾਂਦੇ, ਤਲਾਸ਼ੀ ਉੱਥੇ ਲਈ ਨਹੀਂ। ਇਸ ਕਰਕੇ ਭਾਈ ਬਚਿੱਤਰ ਸਿੰਘ ਦਾ ਇਸੇ ਪਿੰਡ ਕੋਟਲੇ ਵਿੱਚ ਅੱਜ ਕਿਲ੍ਹਾ ਆ, ਉੱਥੇ ਸ਼ਹਾਦਤ ਪ੍ਰਾਪਤ ਕਰੀ ਤੇ ਉੱਥੇ ਸੰਸਕਾਰ ਹੋਏ। ਇਸ ਕਰਕੇ ਭਾਈ ਬਚਿੱਤਰ ਸਿੰਘ ਜੀ ਦਾ ਵੀ ਇਹ ਰੋਪੜ ਦੀ ਧਰਤੀ ਦੇ ਨਾਲ ਇੱਕ ਬਹੁਤ ਤਕੜਾ ਸੰਬੰਧ ਆ। ਆਨੰਦਪੁਰ ਸਾਹਿਬ ਤੋਂ ਲੈ ਕੇ ਬਹੁਤ ਇੱਕ ਭਾਵੁਕ ਸਮਾਂ ਵੀ ਆ ਇਹ, ਕਿਉਂਕਿ ਆਨੰਦਪੁਰ ਸਾਹਿਬ ਦੀ ਧਰਤੀ ਤੇ ਜਿਹੜਾ ਕਦੇ 22 ਧਰ ਦੀਆਂ ਫੌਜਾਂ ਦੇ ਹਾਥੀਆਂ ਦੇ ਨਾਗਣੀ ਬਰਛੇ ਸੇਧ ਕਰਦਾ ਸੀ, ਅੱਜ ਉਸ ਨੇ ਆਨੰਦਪੁਰ ਸਾਹਿਬ ਤੋਂ ਰੋਪੜ ਦੀ ਧਰਤੀ ਤੇ ਤੁਸੀਂ ਦੇਖੋ ਕਿੰਨੇ ਜ਼ਖਮ ਖਾਧੇ ਹੋਣਗੇ, ਫੱਟ ਖਾਧੇ ਹੋਣਗੇ ਕਿ ਉਹ ਐਸੇ ਧਰਤੀ ਤੇ ਹੀ ਆਖਰ ਵਿੱਚ ਸ਼ਹਾਦਤ ਪ੍ਰਾਪਤ ਕਰ ਗਏ ਭਾਈ ਬਚਿੱਤਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ। ਸੋ ਇਹ ਸੀ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਦਾ ਇਤਿਹਾਸ, ਤੇ ਕੋਸ਼ਿਸ਼ ਕਰਾਂਗੇ ਕਿ ਹੋਰ ਗੁਰਦੁਆਰਾ ਸਾਹਿਬ ਦੀਆਂ ਤੁਹਾਡੇ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਦੇ ਰਹੀਏ, ਤੇ ਹੋਰ ਵੀਡੀਓਜ਼ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।